ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਮੈਂ ਪਰਸੋਂ ਵੀਡੀਓ ਪਾਈ ਤੀ LDM ਬਾਰੇ। ਇਹਦੇ ਬਾਰੇ ਬਾਈ ਮੈਂ ਦੱਸਿਆ ਤੀ ਵੀ ਜਿਹੜੀਆਂ ਮੱਝਾਂ ਮਿਲਦੀਆਂ ਨਹੀਂ ਜਾਂ ਜਿਹੜੀਆਂ ਮੱਝਾਂ ਬੱਚੇ ਨਹੀਂ ਲੈਂਦੀਆਂ ਜਾਂ ਦੁੱਧ ਨਹੀਂ ਤਾਰਦੀਆਂ, ਇਹ LDM ਉਹਦੇ ਵਾਸਤੇ ਹੈ। ਤੇ ਮੈਂ ਬਾਰ-ਬਾਰ ਵੀਡੀਓ 'ਚ ਵੀ ਇਹੀ ਦੱਸਿਆ ਹੋਇਆ ਤੀ। ਤੇ ਬਾਈ ਨਾ ਫੋਨ, ਇੰਨੇ ਜ਼ਿਆਦੇ ਫੋਨ ਆ ਰਹੇ ਨੇ, ਇੰਨੇ ਜ਼ਿਆਦੇ ਫੋਨ LDM ਬਾਰੇ, ਬਾਈ ਜੀ ਇਹਦੇ ਨਾਲ ਦੁੱਧ ਵੱਧ ਜੂਗੀ ਕਿ ਨਾ ਵੱਧ ਜੂਗੀ? ਇਹ ਦੁੱਧ ਵਾਸਤੇ ਨਹੀਂ ਬਾਈ ਜੀ, ਮੈਂ ਬਾਰ-ਬਾਰ ਤੁਹਾਨੂੰ ਦੱਸ ਰਿਹਾ, ਜਿਹੜੀਆਂ ਮੱਝਾਂ ਬੱਚੇ ਭੁੱਲ ਰਹੀਆਂ ਨੇ ਜਾਂ ਜਿਹੜੀਆਂ ਮੱਝਾਂ ਮਿਲਦੀਆਂ ਨਹੀਂ ਜਾਂ ਜਿਹੜੀਆਂ ਮੱਝਾਂ ਦੁੱਧ ਨਹੀਂ ਤਾਰਦੀਆਂ, ਇਹ ਦਵਾਈ ਸਿਰਫ ਉਹਦੇ ਵਾਸਤੇ ਹੈ। ਕਈ ਬਾਈ ਫੋਨ ਲਾ ਕੇ ਵੀ ਉਹੀ ਗੱਲ ਆ ਬਾਈ, ਜਿਹੜਾ ਕੁਛ ਮੈਂ ਵੀਡੀਓ 'ਚ ਦੱਸਤਾ। ਫੋਨ ਬਾਈ ਕੰਮ ਸਵੇਰੇ 5 ਵਜੇ ਤੋਂ ਲੈ ਕੇ 10 ਵਜੇ ਤੱਕ ਇੰਨਾ ਜ਼ੋਰ ਦਾ ਹੁੰਦਾ ਹੈ, ਦੁੱਧ ਪਾਣਾ ਘਰਾਂ 'ਚ, ਦੁੱਧ ਚੋਣਾ, ਲੈ ਕੇ ਜਾਣਾ, ਉਧਰੋਂ ਬਾਰਿਸ਼ ਹੋ ਰਹੀ ਆ 2-3 ਦਿਨਾਂ ਤੋਂ, ਤੇ ਫੋਨ ਇੰਨੇ ਕੁ ਨਜਾਇਜ਼ ਆ ਰਹੇ ਨੇ ਵੀ ਬਾਈ ਚੱਕਣਾ ਕੀ ਬਹੁਤ ਮੁਸ਼ਕਲ ਹੋ ਰਹੀ ਆ ਯਾਰ। ਤੇ ਮੈਂ ਵੀਡੀਓ 'ਚ ਵੀ ਤਾਂ ਹੀ ਮੈਂ ਬਾਰ-ਬਾਰ ਜਿਹੜੀ ਗੱਲ ਦੱਸਤੀ ਉਹੀ ਫੋਨ ਤੇ ਹੈ ਕਿ ਬਾਈ ਫੋਨ ਲਾ ਕੇ ਪੁੱਛਣਗੇ, ਬਾਈ ਜੀ ਇਹ ਦੁੱਧ ਵਧਾਉਂਦੀ ਹੈ ਕਿ ਨਾ ਵਧਾਉਂਦੀ ਹੈ? ਤੇ ਮੈਂ ਤੁਹਾਨੂੰ ਉਹੀ ਬਾਰ-ਬਾਰ ਦੱਸ ਰਿਹਾ ਵੀ ਇਹ ਇਕੱਲੇ ਦੁੱਧ ਧਰਾਉਣ ਵਾਸਤੇ ਹੈ, ਦਿਮਾਗ ਨੂੰ ਸਟ੍ਰੈਸ ਚੋਂ ਬਾਹਰ ਕੱਢਦੀ ਹੈ ਤੇ ਮੱਝ ਐਟੋਮੈਟਿਕ ਆਪਣੀ ਠੀਕ ਹੋ ਜਾਂਦੀ ਹੈ। ਕਈ ਬਾਈ ਕਹਿੰਦੇ ਨੇ ਮਿਲਦੀ ਨਹੀਂ। ਆ ਇਹਦਾ ਬਾਈ ਹੈਲਥ ਕੇਅਰ ਨੰਬਰ ਹੈ, ਤੁਸੀਂ ਇਹ ਤੇ ਫੋਨ ਕਰਕੇ ਮੰਗਾ ਵੀ ਸਕਦੇ ਹੋ ਤੇ ਐਮਾਜ਼ੋਨ ਤੇ ਵੀ ਮਿਲ ਜੂਗੀ, ਤੇ ਊਂ ਵੀ ਤੁਸੀਂ ਫੋਨ ਕਰਕੇ ਕਸਟਮਰ ਕੇਅਰ ਚੋਂ ਮੰਗਾ ਵੀ ਸਕਦੇ ਹੋ। ਤੇ ਫੋਨ ਤੇ ਬਾਈ ਜੀ ਉਹੀ ਗੱਲ ਹੈ ਜਿਹੜਾ ਮੈਂ ਵੀਡੀਓ 'ਚ ਦੱਸਤਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ